ਲਓ ਜੀ, ਆਪਾਂ ਹੁਣ ਪਹੁੰਚ ਗਏ ਇੰਦੌਰ ਤੋਂ ਕ- ਲਗਭਗ ਹਾਲੇ ਸੌ ਡੇਢ ਸੌ ਕਿਲੋਮੀਟਰ ਪਰੇ ਆ ਤੇ ਇੱਥੇ ਇੱਕ ਰੈਸਟੋਰੈਂਟ ਦੇਖਿਆ। ਇੱਥੇ ਹੁਣ ਚਾਹ ਪਾਣੀ ਲੈਂਦੇ ਆ ਤੇ ਰੈਸਟ ਕਰਦੇ ਆ ਥੋੜੀ ਜਿਹੀ। ਤੇ ਟਾਈਮ ਹੋ ਗਿਆ ਸੱਤ ਵੱਜ ਚੁੱਕੇ ਨੇ, ਠੀਕ ਹੈ। ਹਾਈਵੇ ਪ੍ਰਾਈਡ ਲਿਖਿਆ ਹੋਇਆ, ਦੇਖਦੇ ਆ ਹੁਣ ਕਿਹੋ ਜਿਹਾ ਲੱਗਦਾ, ਕਿਵੇਂ ਹੈ। ਚਾਹ ਪਾਣੀ ਪੀਂਦੇ ਆ ਇੱਥੇ। ਇਹ ਕਹਿੰਦੇ ਵੀ ਭਾਈ ਫੈਮਿਲੀ ਰੈਸਟੋਰੈਂਟ ਹਾਈਵੇ ਤੇ ਹੈ, ਠੀਕ ਹੈ। ਬਾਕੀ ਦੇਖਦੇ ਆ ਹੁਣ ਚੱਲ ਕੇ ਆਪਾਂ ਇੱਥੇ ਦਾ ਤਾਮਾ ਜਾਮਾ।
ਚਾਰਜਿੰਗ ਪੁਆਇੰਟ ਤਾਂ ਹੈ।
ਲੋ ਜੀ, ਹੁਣ ਕਾਫੀ ਦਾ ਕੱਪ ਸਾਂਝਾ ਕਰਦੇ ਹਾਂ ਆਪਾਂ। ਉਹਨੇ ਕਾਫੀ ਥੋੜੀ ਜਿਹੀ ਵੱਧ ਹੋਰ ਦੇ ਦਿੱਤੀ, ਬਹੁਤ ਵਧੀਆ। ਹੁਣ ਰਾਤ ਦਾ ਟਾਈਮ ਹੈ ਕਿਉਂਕਿ ਹੁਣ ਵੱਧ ਕਾਫੀ ਦੇ ਨਾਲੇ ਇਹ ਹੋਊਗਾ ਗੱਡੀ ਚੱਲੂ। ਸਵਾਦ ਜਿਹਾ ਆ ਗਿਆ। ठीक है भाई। कहाँ से हो भाई आप?
मैं शाजापुर।
यहीं शाजापुर से? ठीक है, एमपी में पड़ता है।
जी, एमपी में।
ठीक है, एमपी में बैठे हैं अभी, देखते हैं, ठीक है ना।
क्या नाम क्या है रेस्टोरेंट का आपके?
Highway pride.
Highway
Highway pride.
हाँ, pride.
Highway pride, अच्छा है। इस लड़के को कहा कॉफ़ी ला के दे दे, इसने अच्छी सी कॉफ़ी पिलाई है अब। Thank you brother.
Welcome.
Family restaurant ਵਧੀਆ।
हाँ, ਬਹੁਤ ਵਧੀਆ ਰੈਸਟੋਰੈਂਟ ਹੈ।
ਪਿਓਰ ਵੈਜ ਹੈ ਨਾ?
जी, प्योर वेज।
ਹੂੰ ਪਿਓਰ ਵੈਜ ਰੈਸਟੋਰੈਂਟ ਹੈ ਜੀ। ਦੇਖੋ, ਬਹੁਤ ਵਧੀਆ, ਹਾਈਵੇ ਦੇ ਲਵੇ ਹੈ, ਵਧੀਆ ਇੰਦੌਰ ਹਾਈਵੇ ਜਿੱਥੇ ਬੈਠੇ ਆ ਹੁਣ। ਹੁਣ ਇਹਨਾਂ ਤੋਂ ਇੱਕ ਪਰੌਂਠਾ ਲਵਾਇਆ ਤੇ ਇੱਕ ਰਾਤ ਦੇ ਟਾਈਮ।
ਰਾਤ ਦੇ ਟਾਈਮ।
ਹੂੰ ਹੁਣ ਐਂ ਵੀ ਮੈਨੂੰ ਇਹ ਸੀ ਵੀ ਥੋੜ੍ਹਾ ਜਿਹਾ ਟਾਈਮ ਵੀ ਸੇਵ ਹੋ ਜਾਵੇ ਤੇ ਆਪਾਂ ਕਿਸੇ ਤਰ੍ਹਾਂ ਮਰਜ਼ੀ ਹੁਣ ਅੱਜ ਦੀ ਡੇਟ 'ਚ ਇੰਦੌਰ ਪਹੁੰਚ ਜਾਈਏ, ਠੀਕ ਹੈ।
ਟਾਈਮ ਦੀ ਬੱਚਤ ਲਈ ਅਸੀਂ।
ਬਾਕੀ ਦੇਖਦੇ ਹਾਂ, ਵੀਡੀਓ ਜਾਂ ਤਾਂ ਇੱਥੇ ਹੀ ਕਲੋਜ਼ ਕਰਾਂਗੇ ਜਾਂ ਫਿਰ ਜਾ ਕੇ ਉੱਥੇ ਕਲੋਜ਼ ਕਲੋਜ਼ ਕਰਦੇ ਹਾਂ ਫਿਰ ਇੰਦੌਰ 'ਚ ਅੱਜ ਦੀ।
ਜੇ ਥਕਾਵਟ ਜ਼ਿਆਦਾ ਹੋ ਗਈ ਫਿਰ ਤਾਂ
ਹੂੰ ਕਲੋਜ਼ ਕਰਨੀ ਵੀ ਔਖੀ ਨਾ ਹੋ ਜਾਵੇ।
ਇਹ ਸਮਝ ਲਓ ਵੀ ਸਾਡੀ ਵੀਡੀਓ ਇੱਥੇ ਖਤਮ ਹੋ ਜਾਂ ਸਵੇਰੇ ਕਰਾਂਗੇ ਖਤਮ ਅੱਜ ਦੀ ਵੀਡੀਓ ਜੀ।
ਹਾਂ, ਇੱਥੋਂ ਹੀ ਖਤਮ ਕਰ ਦਾਂਗੇ ਫਿਰ ਅੱਜ ਦੀ। ਹਾਂ, ਬਾਕੀ ਦੇਖਦੇ ਹਾਂ ਅੱਜ ਦੀ, ਇਹ ਮੰਨ ਕੇ ਚੱਲੋ ਵੀ ਇੱਥੇ ਹੀ ਕਲੋਜ਼ ਕਰਕੇ ਚੱਲਾਂਗੇ ਆਪਾਂ। ਫਿਰ ਅੱਗੇ ਇੰਦੌਰ ਦੇਖਦੇ ਹਾਂ ਰੈਸਟੋਰੈਂਟ ਵਗੈਰਾ ਜਾਂ ਹੋਟਲ ਵਗੈਰਾ ਕਿਹੜਾ ਮਿਲਦਾ।
ਜਾਂ ਉਸ ਤੋਂ ਪਹਿਲਾਂ ਉਜੈਨ ਕਹਿ ਰਹੇ ਨੇ, ਉਜੈਨ ਗੁਰੂ ਘਰ ਹੈਗਾ, ਜੇ ਉੱਥੇ ਹੋ ਸਕਿਆ ਤਾਂ ਉੱਥੇ ਅੱਗੇ ਚੱਲ ਕੇ ਹੀ ਪਤਾ ਲੱਗੂਗਾ। ਹੁਣ ਅੱਜ ਦਾ ਅੱਜ ਆਪਾਂ ਬਿਲਕੁਲ ਰਾਅ ਮਟੀਰੀਅਲ ਦੀ ਤਰ੍ਹਾਂ ਕਹਿ ਦਈਏ ਚੱਲ ਰਹੇ ਹਾਂ, ਦੇਖਦੇ ਹਾਂ ਹੁਣ। ਬਿਲਕੁਲ ਕੋਈ ਆਪਣਾ ਕੋਈ ਅੱਜ ਦਾ ਕੋਈ ਪਲਾਨ ਨਹੀਂ ਸੀ ਕੋਈ ਖਾਸ, ਪਰ ਕੁੱਲ ਮਿਲਾ ਕੇ ਵਧੀਆ ਰਿਹਾ। ਰੋਡ ਦਾ ਐਕਸਪੀਰੀਅੰਸ ਬਹੁਤ ਵਧੀਆ ਸੀ, ਗੁੱਡ ਤੀ ਐਨ। ਠੀਕ ਹੈ, ਸਾਰਾ ਐਮ ਪੀ ਦਾ ਏਰੀਆ ਕੱਟਿਆ ਅੱਜ। ਠੀਕ ਹੈ, ਦੇਖਦੇ ਇਹ ਇੰਦੌਰ ਵੀ ਹੈ ਜਿਹੜਾ ਐਮ ਪੀ 'ਚ ਪੈਂਦਾ।
इंदौर एम पी में है ना?
ਹਾਂ, ਐਮ ਪੀ ਮੇ ਹੰਡਰਡ ਕਿਲੋਮੀਟਰ, ਠੀਕ ਹੈ, ਓਕੇ।
हंड्रेड किलोमीटर है यहाँ से।
ਇੰਦੌਰ ਤੱਕ ਤਾਂ ਚੱਲਦੇ ਹਾਂ ਐਮ ਪੀ, ਅੱਗੇ ਦੇਖਦੇ ਹਾਂ ਐਮ ਪੀ ਕਿੱਥੇ ਤੱਕ ਨਾਲ ਸਾ ਚੱਲਦਾ ਸਾਡੇ। ਠੀਕ ਹੈ, ਓਕੇ ਜੀ, thank you. Like share ਤੇ ਕਮੈਂਟ ਹੈ ਜਿਹੜਾ ਤੁਸੀਂ ਵਧੀਆ ਲੱਗੇ ਵੀਡੀਓ ਤਾਂ ਕਰ ਦਿਓ। Thank you ਜੀ। ਹੁਣ ਪਰੌਂਠਾ ਲਿਆਤਾ ਦਹੀਂ ਦੇ ਨਾਲ, ਓ ਵਾਹ ਕਿਆ
ਸਾਡੀ ਨਾਈਟ ਦਾ ਡਿਨਰ ਹੈ।
ਨਾਈਟ ਦਾ ਡਿਨਰ ਵਿਦ ਪਰੌਂਠਾ।
ਮੇਰਾ ਸੈਂਡਵਿਚ ਹੈ।
ਹੂੰ ਇਹਨਾਂ ਨੇ ਸੈਂਡਵਿਚ ਮੰਗਾਇਆ। ਮੈਡਮ ਕਹਿੰਦੇ ਮੈਂ ਸੈਂਡਵਿਚ ਖਾ ਲੈਂਦੀ ਹਾਂ, ਮੈਂ ਕਿਹਾ ਮੈਂ ਤਾਂ ਆਲੂ ਵਾਲਾ ਪਰੌਂਠਾ ਹੀ ਮੈਡੂੰਗਾ ਬਈ।
सर, आपका पेज कौन सा है?
ਹੂੰ
यूट्यूब या फिर इंस्टा पे?
Parm Safar.
Parm Safar.
ਲਓ ਜੀ, ਹੁਣ ਆਪਾਂ ਆਪਦਾ
ਆਹ ਬੋਲ ਦੇ ਵਿੱਚ,
ਹੂੰ
ਇਹਦੇ ਵਿੱਚ ਉਹ ਸਪੂਨ ਦੂਜਾ ਲੈਣਾ ਪੈਂਦਾ ਸੀ।
ਰਹਿਣਾ ਆਪਾਂ ਇਸ ਦੇ ਵਿੱਚੇ ਖਾਂਦੇ ਹਾਂ, ਇਹ ਤਾਂ ਕਰਨੇ ਰਹਿਣਾ ਫਿਰ ਤਾਂ। ਠੀਕ ਹੈ।
ਟੇਸਟੀ ਹੈ।
ਹੂੰ ਬਹੁਤ ਦਿਨ ਬਾਅਦ ਖਾਧਾ ਵੈਸੇ ਵੀ।
ਇਹ ਰੈਸਟੋਰੈਂਟ ਦੇ ਵਿੱਚ ਅਸੀਂ ਰੁਕੇ ਸੀ ਹੁਣ ਇੰਦੌਰ ਜਾਂਦੇ ਟਾਈਮ। ਰਾਤ ਦਾ ਟਾਈਮ ਹੈ ਸਾਢੇ ਸੱਤ ਤੋਂ ਅੱਠ ਕੁ ਵਜੇ ਤੱਕ।
ਹਾਂਜੀ ਹਾਂ ਹਾਂ ਹਾਂ
ਫੈਮਿਲੀ ਰੈਸਟੋਰੈਂਟ ਹੈ, ਬਹੁਤ ਵਧੀਆ ਟਰੀਟ ਕੀਤਾ। ਵੈਜੀਟੇਰੀਅਨ ਹੈ।
ਹਾਂਜੀ ਹਾਂਜੀ ਹਾਂ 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 ਹਾਂ।
ਅੱਜ ਦੀ ਵੀਡੀਓ ਆਪਾਂ ਇੱਥੇ ਹੀ ਕਲੋਜ਼ ਕਰਦੇ ਹਾਂ, ਬੰਦ ਕਰਦੇ ਹਾਂ। ਰਾਤ ਕਾਫੀ ਥੱਕ ਗਏ ਸੀ, ਥੱਕ ਕੇ ਐਂ ਕਹਿ ਦਈਏ ਵੀ ਬਸ ਪੈਣ ਵਾਲਾ ਹੀ ਹੋਇਆ ਇੰਤਜ਼ਾਮ, ਪੈ ਕੇ ਆਪਾਂ ਹੁਣ ਆਰਾਮ ਕਰ ਲਿਆ ਕੁਛ ਹੱਦ ਤੱਕ। ਅਤੇ ਹੁਣ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਸਾਰਿਆਂ ਨੂੰ ਅਪੀਲ ਹੈ, ਲਾਈਕ, ਸ਼ੇਅਰ ਅਤੇ ਕਮੈਂਟ ਹੈ ਜਿਹੜਾ ਉਹ ਜ਼ਰੂਰ ਕਰਿਓ। ਚੰਗੀ ਲੱਗੀ ਵੀਡੀਓ ਤਾਂ ਅੱਗੇ ਜ਼ਰੂਰ ਸ਼ੇਅਰ ਕਰੋ ਇਸ ਨੂੰ। ਇਸ ਦੇ ਵਿੱਚ ਆਪਾਂ ਇਸ ਦੇ ਵਿੱਚ ਪੂਰੇ ਟੂਰ ਦੇ ਵਿੱਚ ਜਿੰਨੇ ਵੀ ਟੋਲ ਆਏ ਨੇ, ਜਿੰਨੇ ਟੋਲ ਕਿੰਨੇ ਦੇ ਲੱਗਣਗੇ, ਪੈਟਰੋਲ ਕਿੰਨੇ ਦਾ ਲੱਗੂਗਾ, ਕਮਰੇ ਕਿੱਥੇ ਕਿੱਥੇ ਲੈਣੇ ਚਾਹੀਦੇ ਨੇ, ਹਰੇਕ ਵੀਡੀਓ ਦੇ ਅਖੀਰ ਦੇ ਵਿੱਚ ਆਪਾਂ ਇਹ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਅਖੀਰ ਦੇ ਵਿੱਚ ਕਿੰਨਾ ਟੋਟਲ ਖਰਚਾ ਕਿੰਨਾ ਹੁੰਦਾ, ਕਿੱਥੇ ਕਿੱਥੇ ਰੁਕਣਾ ਚਾਹੀਦਾ ਸਾਨੂੰ, ਕਿਹੜੀਆਂ ਕਿਹੜੀਆਂ ਸਾਡੇ ਤੋਂ ਜਿਹੜੀਆਂ ਗਲਤੀਆਂ ਹੋਈਆਂ ਉਹ ਗਲਤੀਆਂ ਤੁਸੀਂ ਨਾ ਕਰੋ। ਤਕਰੀਬਨ ਜਿਵੇਂ ਲਗਭਗ ਪੰਦਰਾਂ ਸੋਲਾਂ ਸੌ ਕਿਲੋਮੀਟਰ ਦੇ ਨੇੜੇ ਤੇੜੇ ਦਾ ਇਹ ਟੂਰ ਬਣਦਾ ਪੰਜਾਬ ਤੋਂ। ਉਹ ਟੂਰ ਕਿਸ ਤਰ੍ਹਾਂ ਪਲਾਨ ਕਰਨਾ ਚਾਹੀਦਾ, ਇਹ ਵੀ ਤੁਹਾਨੂੰ ਅਖੀਰ ਦੇ ਵਿੱਚ ਆਪਾਂ ਦੱਸਾਂਗੇ। ਧੰਨਵਾਦ ਜੀ।